ਸਿਆਸਤ ਦੀਆਂ ਗੱਲਾਂ ਸ਼ੁਰੂ ਹੋਈਆਂ ਤੇ ਸਿਆਸਤ ਵੱਲ ਅੱਜ ਕੱਲ੍ਹ ਜੇ ਕੋਈ ਹੋਰ ਬੰਦਾ ਐਕਟਿਵ ਹੈ ਬਹੁਤ, ਤੇ ਉਹ ਸੁਖਪਾਲ ਸਿੰਘ ਖਹਿਰਾ ਜੀ ਐਕਟਿਵ ਨੇ। ਉਹ ਭਾਵੇਂ ਪੋਸਟਾਂ ਪਾ ਕੇ, ਭਾਵੇਂ ਕੋਈ ਪ੍ਰੈਸ ਕਾਨਫਰੰਸ ਪਾ ਕਰਕੇ ਉਹ ਦੱਸਣ ਗੱਲਾਂ ਬਾਤਾਂ। ਤੇ ਖਾਸ ਕਰਕੇ ਪਿਛਲੇ ਦਿਨਾਂ ਤੋਂ ਇੱਕ ਚੀਜ਼ ਉਹ ਦੱਸਦੇ ਰਹੇ ਕਿ ਬਈ ਕੋਈ ਕੇਸ ਦੀ ਹੋਰ ਤਿਆਰੀ ਹੈ, ਮੇਰੇ ਵਿਰੁੱਧ ਕੇਸ ਹੋ ਸਕਦਾ ਹੈ। ਫਿਰ ਬਾਅਦ ਵਿੱਚ ਕੁਝ ਪੋਸਟਾਂ ਉਹਨਾਂ ਨੇ ਉਹਨਾਂ ਲੋਕਾਂ ਦੀਆਂ ਵੀ ਪਾਈਆਂ, ਉਹਨਾਂ ਸਿਆਸਤਦਾਨਾਂ ਦੀਆਂ ਵੀ ਪਾਈਆਂ ਜਿਨ੍ਹਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ। ਤੇ ਹੁਣ ਥੋੜ੍ਹੀ ਜਿਹੀ ਆਵਾਜ਼ ਨਹੀਂ ਲੱਭ ਰਹੀ। ਕਿੱਥੇ ਨੇ ਸੁਖਪਾਲ ਸਿੰਘ ਖਹਿਰਾ ਜੀ? ਕੀ ਚੱਲ ਰਿਹਾ ਜੀ?
ਦੇਖੋ, ਸੁਖਪਾਲ ਖਹਿਰਾ ਬਾਰੇ ਗੱਲ ਇਹ ਆ ਕਿ ਉੱਥੇ ਹੁਣ ਉਹ ਕਹਿ ਰਹੇ ਸਨ ਕਿ ਬਈ ਚੋਰ ਨੂੰ ਆਪਦਾ ਪਾਲਾ ਮਾਰਦਾ, ਭੱਜੇ ਫਿਰਦੇ ਆ ਜੀ, ਕਹਿੰਦੇ ਕਿ ਬਈ ਅਸੀਂ ਤਾਂ ਆਪਦੇ ਕਾਗਜ਼ ਲੈ ਕੇ ਆਉਣੇ ਆ, ਜਿੱਦੇ ਆਏ ਅਸੀਂ ਦੱਸ ਕੇ ਥੋੜੀ ਆਉਣਾ।
ਹੂੰ ਜੀ ਹੂੰ
ਤੇ ਮੈਂ ਆਖਿਆ ਵੀ ਕਾਗਜ਼ ਤੇ ਫਿਰ ਸਿਸੋਦੀਆ ਸਾਹਿਬ ਦੇ ਵੀ ਆਏ, ਕਾਗਜ਼ ਤੇ ਫਿਰ ਬਈ ਕੇਜਰੀਵਾਲ ਸਾਹਿਬ ਦੇ ਵੀ ਆਏ, ਸਤਿੰਦਰ ਜੈਨ ਦੇ ਵੀ ਆਏ, ਤੇ ਪੰਜਾਹ ਕਰੋੜ ਦੇ ਕੇਸ ਦਾ ਅੱਜ ਹੀ ਸੰਜੇ ਸਿੰਘ ਨੂੰ ਆਇਆ।
ਹੂੰ
ਕਾਗਜ਼ ਤਾਂ ਕਾਗਜ਼ ਹੈ ਫਿਰ, ਕਾਗਜ਼ਾਂ ਦਾ ਬਈ ਤੁਸੀਂ ਵੀ ਸਤਿਕਾਰ ਕਰਿਆ ਕਰੋ ਜਦੋਂ ਤੁਹਾਡੇ ਨੂੰ ਕਾਗਜ਼ ਆਉਂਦੇ ਆ।
ਜੀ ਜੀ ਜੀ।
ਤਾਂ ਗੱਲ ਇਹ ਆ ਕਿ ਸੁਖਪਾਲ ਖਹਿਰਾ ਬਾਰੇ ਜਦੋਂ ਅਸੀਂ ਪਤਾ ਕਰਨ ਦਾ ਯਤਨ ਕੀਤਾ ਤਾਂ ਪਤਾ ਹੀ ਲੱਗਿਆ ਕਿ ਅੰਡਰਗਰਾਉਂਡ ਹੈ। ਇਹ ਸੱਚਾਈ ਹੈ, ਜੋ ਭਗਵੰਤ ਮਾਨ ਹੋਰਾਂ ਨੇ ਕਿਹਾ ਗਲਤ ਨਹੀਂ ਕਿਹਾ।
ਹੂੰ ਜੀ। ਹੂੰ ਜਿਵੇਂ ਉਹ ਵੀ ਦੱਸ ਰਹੇ ਸੀ ਨਾ, ਸੰਕੇਤ ਦੇ ਰਹੇ ਸੀ ਕੁਝ ਗੱਲਾਂ।
ਹਾਂਜੀ, ਭਗਵੰਤ ਮਾਨ ਜੋ ਕਹਿ ਰਹੇ ਸੀਗੇ ਬਈ ਗੱਲ ਤੇ ਇਹ ਆ ਕਿ ਅਸਲ ਦੇ ਵਿੱਚ ਅਸਲ ਦੇ ਵਿੱਚ ਉਹਨਾਂ ਨੂੰ ਡਰ ਆ ਕਿ ਕੱਲਾ ਸੁਖਪਾਲ ਖਹਿਰਾ ਹੀ ਨਹੀਂ, ਇਹ ਕੇਸ ਦਰਜ ਕਰ ਸਕਦੇ ਆ ਉਹਨਾਂ ਦੇ ਕਿਸੇ ਹੋਰ ਪਰਿਵਾਰਕ ਮੈਂਬਰ ਤੇ ਵੀ।
ਜੀ।
ਤੇ ਤਕਰੀਬਨ ਤੀਹ ਚਾਲੀ ਤਹਿਸੀਲਾਂ ਦੇ ਵਿੱਚੋਂ ਪਤਾ ਕੀਤਾ ਜਾ ਰਿਹਾ ਕਿ ਇਹਨਾਂ ਨਾਵਾਂ ਤੇ ਕੋਈ ਪ੍ਰਾਪਰਟੀ ਤੇ ਹੈ ਨਹੀਂ। ਇਹ ਵੀ ਛੱਡੋ, ਜੋ ਸੁਖਪਾਲ ਸਿੰਘ ਖਹਿਰਾ ਦੇ ਨੇੜਲੇ ਸਾਥੀ ਆ ਉਹਨਾਂ ਦੇ ਵੀ ਖਾਤੇ ਖੰਗਾਲੀ ਜਾ ਰਹੇ ਆ ਕਿ ਬਈ ਅਸਲ 'ਚ ਕਿਤੇ ਕੋਈ ਜ਼ਮੀਨ ਦਾ ਟੋਟਾ ਤੇ ਇਹਨਾਂ ਦੇ ਨਾਮ ਤੇ ਹੈ ਨਹੀਂ।
ਹੂੰ ਹੂੰ
ਜਦੋਂ ਟੋਟਾ ਕੋਈ ਟੱਕਰ ਗਿਆ ਤੇ ਬਸ।
ਜੀ।
ਅੱਛਾ, ਫਿਰ ਅਸੀਂ ਉਸ ਏਰੀਏ 'ਚ ਇਹ ਵੀ ਪਤਾ ਕਰਨ ਦਾ ਯਤਨ ਕੀਤਾ ਕਿ ਯਾਰ ਸੁਖਪਾਲ ਖਹਿਰਾ ਹੋਰਾਂ ਕੋਲ ਮੋਟਰਾਂ ਕਿੰਨੀਆਂ।
ਹੂੰ ਜਿਵੇਂ ਕੱਲ ਜ਼ਿਕਰ ਹੋ ਰਿਹਾ ਸੀ।
ਬਿਲਕੁਲ, ਉਹਨਾਂ ਨੇ ਕਿਹਾ ਕਿ ਹਾਂ, ਲੈਟਰ ਉਦੋਂ ਲਿਖਤਾ ਸੀਗਾ ਸਬਸਿਡੀ ਛੱਡਣ ਦਾ, ਜੋ ਵੀ ਇਹਨਾਂ ਦੇ ਨੇੜਲੇ ਬੰਦੇ ਨੇ ਗੱਲ ਦੱਸੀ।
ਹੂੰ
ਮੈਂ ਕਿਹਾ ਯਾਰ ਸਾਨੂੰ ਇਹ ਦੱਸੋ ਵੀ ਮੋਟਰਾਂ ਕਿੰਨੀਆਂ ਤੁਹਾਡੀਆਂ।
ਜੀ।
ਉਹ ਕਹਿੰਦੇ ਜੀ ਪੰਦਰਾਂ ਚ ਲੈਟਰ ਲਿਖਿਆ ਸੀ ਸੁਖਪਾਲ ਖਹਿਰਾ ਨੇ, ਪਤਾ ਨਹੀਂ ਹੋਇਆ ਕਿ ਨਹੀਂ ਹੋਇਆ, ਕੁਛ ਇਸ ਤਰ੍ਹਾਂ ਦਾ ਸੀ ਮਾਮਲਾ, ਪਰ ਮੋਟਰਾਂ ਛੇ ਨੇ ਤੇ ਜ਼ਮੀਨ ਪਰਿਵਾਰਕ ਮੈਂਬਰਾਂ ਦੀ ਜੋ ਜੱਦੀ ਆ ਉਹ ਪੰਜਾਹ ਦੇ ਆਸ-ਪਾਸ ਆ।
ਹੂੰ ਜੀ।
ਤੇ ਮੈਂ ਅੰਦਾਜ਼ਾ ਪਾਈ ਹੀ ਲਾਇਆ ਸੀ ਪੰਜਾਹ ਤੇ ਸੌ ਵਿਚਾਲੇ ਹੋਣੀ ਚਾਹੀਦੀ ਹੈ ਨੌ ਮੋਟਰਾਂ ਦੀ।
ਹੂੰ ਹੂੰ
ਤਾਂ ਉਹ ਤੁਹਾਨੂੰ ਪਤਾ ਸੀਲਿੰਗ ਐਕਟ ਕਰਕੇ ਫਿਰ ਤੜਵਾ ਕੇ ਕਰ ਦਿੱਤੀ ਜਾਂਦੀ ਹੈ ਨਾ, ਉਣੰਜਾ ਇਕਵੰਜਾ ਹੋ ਜਾਂਦਾ ਕੰਮ।
ਹੂੰ ਹੂੰ ਹਾਂਜੀ ਹਾਂਜੀ।
ਤਾਂ ਇਹ ਕਹਾਣੀ ਹੈ ਕਿ ਜੋ ਭਗਵੰਤ ਮਾਨ ਇਸ਼ਾਰਾ ਕਰ ਰਹੇ ਨੇ, ਗੱਲ ਤੇ ਉਹਨਾਂ ਦੀ ਸਹੀ ਹੈ। ਫਿਰ ਉਹਨਾਂ ਨੂੰ ਵੀ ਪਤਾ ਕਿ ਫਲਾਣਾ ਬੰਦਾ ਅੰਡਰਗਰਾਉਂਡ ਹੈ ਜੀ, ਫਲਾਣਾ ਬੰਦਾ ਇਉਂ, ਫਲਾਣਾ ਬੰਦਾ ਇਉਂ।
ਹੂੰ ਜੀ।
ਤਾਂ ਕਾਗਜ਼ ਤਾਂ ਹੁਣ ਇਹ ਆ ਬਈ ਤੁਹਾਡੇ ਕੀ ਕਹੀਏ ਕਿ ਉਹ ਕਾਗਜ਼ਾਂ ਬਾਰੇ ਵੀ ਸ਼ੱਕ ਪ੍ਰਗਟਾਇਆ ਜਾ ਰਿਹਾ ਕਿ ਠੀਕ ਹੈ, ਜੋ ਹੋਣਾ ਉਹ ਹੋ ਹੀ ਜਾਣਾ ਹੈ, ਸੁਖਪਾਲ ਖਹਿਰਾ ਦੇ ਨਾਲ ਕੀ ਹੋਣਾ ਕੀ ਨਹੀਂ ਹੋਣਾ ਉਹ ਤੇ ਬਾਅਦ ਦੀ ਗੱਲ ਆ। ਕਿ ਉਹ ਸੁਖਪਾਲ ਖਹਿਰਾ ਹੋਰੀਂ ਕਹਿੰਦੇ ਵੀ ਕਾਗਜ਼ ਵੀ ਤੁਸੀਂ ਨਹੀਂ ਬਣਾਉਂਦੇ, ਕਾਗਜ਼ ਵੀ ਉੱਤੇ ਉਹਨਾਂ ਦੀ ਏਜੀ ਦੀ ਟੀਮ 'ਚ ਬੈਠੇ ਬੰਦੇ ਉਹ ਦਿੱਲੀਓਂ ਬਣਾ ਲੈਂਦੇ ਆ।
ਜੀ। ਹੂੰ। ਬਣਾ ਦਿੰਦੇ ਆ ਜੀ।
ਮਤਲਬ ਕਿ ਦੁੱਖ ਤੇ ਇਸ ਗੱਲ ਦਾ ਵੀ ਕਾਗਜ਼ ਵੀ ਸਾਡੇ ਇੱਥੋਂ ਨਹੀਂ ਬਣਦੇ, ਉਹਦੀ ਮੈਨੂਫੈਕਚਰਿੰਗ ਵੀ ਕਿਤੇ ਬਾਹਰੋਂ ਹੋ ਜਾ ਰਹੀ ਆ।
ਹੂੰ।
ਤੋ ਇਹ ਕਹਾਣੀ ਹੈ ਕੁੱਲ ਮਿਲਾ ਕੇ। ਵੈਸੇ ਗੱਲ ਸਹੀ ਆ ਕਿ ਸੁਖਪਾਲ ਖਹਿਰਾ, ਜਿੰਨੀ ਕੁ ਅਸੀਂ ਜਾਣਕਾਰੀ ਉੱਥੋਂ ਉਸ ਇਲਾਕੇ ਚੋਂ ਜੁਟਾਈ ਆ, ਕਿ ਭਾਈ ਸੁਖਪਾਲ ਖਹਿਰਾ ਵੈਸੇ ਆਸੇ-ਪਾਸੇ ਹੀ ਚੱਲਦੇ ਪਏ ਆ ਇਸ ਵੇਲੇ।
ਜੀ।
ਹਾਂ ਠੀਕ ਹੈ, ਤੁਹਾਨੂੰ ਪਤਾ ਸੋਸ਼ਲ ਮੀਡੀਆ ਦੀਆਂ ਤੇ ਅੱਜ ਕੱਲ੍ਹ ਜਿਹੜੀਆਂ ਪੋਸਟਾਂ ਵੋਸਟਾਂ ਹੁੰਦੀਆਂ ਨੇ, ਉਹ ਬਈ ਇੱਧਰ ਉੱਧਰ ਟੀਮਾਂ ਜਿਹੜੀਆਂ ਪਾਈ ਦਿੰਦੀਆਂ ਹੁੰਦੀਆਂ।
ਹੂੰ ਹੂੰ। ਜੀ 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 ਅ, ਜੋਰਾਵਰ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਅ, ਮੁਸਾਕ ਜੀ, ਤੁਹਾਡਾ ਵੀ ਸਵਾਗਤ ਹੈ ਜੀ। ਲਵ ਬਰਾੜ ਜੀ, ਮਲੂਕ ਸਿੰਘ ਜੀ, ਸ਼ੁਕਰੀਆ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜੇ ਹੋਏ ਨੇ ਜੀ। ਆਪਾਂ ਗੱਲਬਾਤ ਹੋਰ ਅੱਗੇ ਤੋਰਦੇ ਹਾਂ। ਰਣਜੀਤ ਸਿੰਘ ਜੀ ਕਹਿ ਰਹੇ ਕਿ ਕਿਆ ਐਗਜ਼ਾਮਪਲ ਦੇ ਕੇ ਐਕਸਪਲੇਨ ਕੀਤਾ ਜੀ ਤੁਸੀਂ।